ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ ਜਾਂਦਾ, ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ ਜਾਂਦਾ, ਕੀੜੀ ਨਾ ਬੰਨ ਦੋ ਪ੍ਰਹਿਲਾਦ ਡੋਲ, ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ ਜੀ, ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ ਜਾਂਦਾ, ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ ਜਾਂਦਾ, ਕੀੜੀ ਨਾ ਬੰਨ ਦੋ, ਕੀੜੀ ਨਾ ਬੰਨ ਦੋ ਰਾਮਾ ਪ੍ਰਹਿਲਾਦ ਡੋਲ। ਸੋ ਜਦੋਂ ਥੰਮ ਨੂੰ ਪੂਰਾ ਤਪਾ ਦਿੱਤਾ ਗਿਆ, ਲਾਲ ਸੁਰਖ ਹੋ ਗਿਆ, ਜਦੋਂ ਥੰਮ ਭੱਕ ਗਿਆ ਪੂਰਾ, ਸੋ ਗੁਰੂ ਪਿਆਰਿਓ ਉਦੋਂ ਫਿਰ ਹਰਨਕਸ਼ ਨੇ ਹੁਕਮ ਕੀਤਾ ਪ੍ਰਹਿਲਾਦ ਨੂੰ ਕਿ ਜੇ ਤੂੰ ਕਹਿੰਦਾ ਕਿ ਤੇਰਾ ਪਰਮਾਤਮਾ ਹਰ ਥਾਂ ਤੇ ਆ, ਉਹ ਜੜ ਵਿੱਚ ਵੀ ਹੈ, ਉਹ ਚੈਤੰਨ ਵਿੱਚ ਵੀ ਹੈ, ਫਿਰ ਪਾ ਥੰਮ ਨੂੰ ਜੱਫਾ। ਸੋ ਗੁਰੂ ਪਿਆਰਿਓ ਜਦੋਂ ਇੰਨਾ ਹੁਕਮ ਕੀਤਾ, ਤਪਦੇ ਹੋਏ ਥੰਮ ਨੂੰ ਜਦੋਂ ਪ੍ਰਹਿਲਾਦ ਨੇ ਦੇਖਿਆ ਸੀ, ਇੱਕ ਵਾਰੀ ਮਨ ਘਬਰਾ ਗਿਆ ਸੀ, ਪਰ ਪਰਮਾਤਮਾ ਆਪਣੇ ਭਗਤਾਂ ਨੂੰ ਡੋਲਣ ਨਹੀਂ ਦਿੰਦਾ, ਸੋ ਹੱਥ ਦੇ ਕੇ ਰੱਖਦਾ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਪਰਮਾਤਮਾ ਆਪਣੇ ਭਗਤਾਂ ਨੂੰ ਹੱਥ ਦੇ ਕੇ ਰੱਖ ਲੈਂਦਾ, ਡੋਲਣ ਨਹੀਂ ਦਿੰਦਾ। ਸੋ ਕੀੜੀ ਦਾ ਰੂਪ ਧਾਰ ਕੇ ਪ੍ਰਮਾਤਮਾ ਤਪਦੇ ਹੋਏ ਥੰਮ ਤੇ ਗੁਰੂ ਪਿਆਰਿਓ ਆ ਗਿਆ। ਸੋ ਜਦੋਂ ਕੀੜੀ ਨੂੰ ਤੁਰਦਿਆਂ ਦੇਖਿਆ ਨਾ ਪ੍ਰਹਿਲਾਦ ਨੇ, ਸੋ ਫਿਰ ਗੁਰੂ ਪਿਆਰਿਓ ਇੱਕ ਮਨ ਇੱਕਦਮ ਮਨ ਦੇ ਵਿੱਚ ਗੁਰੂ ਪਿਆਰਿਓ ਧਰਵਾਸ ਆ ਗਿਆ। ਸੋ ਭੱਜ ਕੇ ਜੱਫਾ ਪਾ ਲਿਆ ਤਪਦੇ ਹੋਏ ਥੰਮ ਨੂੰ। ਤਪਦਾ ਹੋਇਆ ਥੰਮ ਵੀ ਠੰਡਾ ਠਾਰ ਹੋ ਗਿਆ। ਸੋ ਗੁਰੂ ਪਿਆਰਿਓ ਸੋ ਫਿਰ ਥੰਮ ਪਾੜ ਕੇ ਪ੍ਰਮਾਤਮਾ ਨਰਸਿੰਘ ਰੂਪ ਧਾਰ ਕੇ ਸੋ ਪ੍ਰਗਟ ਹੋਇਆ ਥੰਮ ਦੇ ਵਿੱਚੋਂ। ਸੋ ਹਰਨਕਸ਼ ਨੂੰ ਨਹੁੰਆਂ ਦੇ ਨਾਲ ਪਾੜ ਦਿੱਤਾ। ਸੋ ਜਿਹੜਾ ਭਗਤਾਂ ਦਾ ਦੋਖੀ ਸੀ ਨਹੁੰਆਂ ਨਾਲ ਪਾੜ ਦਿੱਤਾ। ਇਸੇ ਤਰ੍ਹਾਂ ਜਿਹੜਾ ਭਗਤਾਂ ਦਾ ਗੁਰੂ ਪਿਆਰਿਓ ਜਿਹੜੇ ਦੋਖੀ ਹੁੰਦੇ ਆ ਨਾ, ਸੋ ਜਿਹੜੇ ਭਗਤਾਂ ਨਾਲ ਵੈਰ ਕਮਾਉਂਦੇ ਆ, ਪਰਮਾਤਮਾ ਉਹਨਾਂ ਨੂੰ ਨਹੁੰਆਂ ਦੇ ਨਾਲ ਪਾੜ ਦਿੰਦਾ। ਸੋ ਉਹਨਾਂ ਦਾ ਕਿਸੇ ਵੀ ਯੁੱਗ ਦੇ ਵਿੱਚ ਉਧਾਰ ਨਹੀਂ ਹੁੰਦਾ ਜਿਹੜੇ ਭਗਤਾਂ ਨਾਲ ਵੈਰ ਕਰਦੇ ਆ, ਨਾ ਇਸ ਲੋਕ ਵਿੱਚ ਨਾ ਪਰਲੋਕ ਵਿੱਚ, ਕਿਤੇ ਵੀ ਉਹਨਾਂ ਦਾ ਉਧਾਰ ਨਹੀਂ ਹੁੰਦਾ। ਹਰ ਥਾਂ 'ਤੇ ਉਹਨਾਂ ਨੂੰ ਧੱਕੇ ਖਾਣੇ ਪੈਂਦੇ। ਸੋ ਜਿਹੜੇ ਭਗਤਾਂ ਦੇ ਦੋਖੀ ਹੁੰਦੇ ਆ, ਨਾਮ ਜਪਣ ਵਾਲਿਆਂ ਨਾਲ ਵੈਰ ਕਰਦੇ ਆ।
ਸੋ ਪਰਮਾਤਮਾ ਹਮੇਸ਼ਾ ਉਹਨਾਂ ਦੀ ਰਾਖੀ ਕਰਦਾ ਜਿਹੜੇ ਸੋ ਗੁਰੂ ਪਿਆਰਿਓ ਹਰ ਵੇਲੇ, ਹਰ ਸਮੇਂ, ਹਰ ਸਵਾਸ ਦੇ ਨਾਲ ਸਿਮਰਨ ਕਰਦੇ ਰਹਿੰਦੇ ਆ। ਸੋ ਪਰਮਾਤਮਾ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਪਾਈ। ਕਿਸੇ ਤਰ੍ਹਾਂ ਦਾ ਵੀ ਪਰਮਾਤਮਾ ਉਹਨਾਂ ਨੂੰ ਦੁੱਖ ਦੇ ਉਹਨਾਂ ਦੇ ਨੇੜੇ ਨਹੀਂ ਆਉਣ ਦਿੰਦਾ। ਤੱਤੀਆਂ ਹਵਾਵਾਂ ਤੋਂ ਪਰਮਾਤਮਾ ਬਚਾ ਕੇ ਰੱਖਦੇ। ਸੋ ਜਿਹੜੇ ਹਰ ਸਵਾਸ ਦੇ ਨਾਲ ਸਿਮਰਨ ਕਰਦੇ। ਸੋ ਬੰਦਗੀ ਵਿੱਚ ਹੀ ਗੁਰੂ ਪਿਆਰਿਓ ਸੁੱਖ ਹੈ। ਸੋ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਪੇ ਭੱਜ ਖਲੇ, ਸਭੋ ਭੱਜੇ ਅਸਰਾ ਚੁੱਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਸਾਰੇ ਆਸਰੇ ਗੁਰੂ ਪਿਆਰਿਓ ਖਤਮ ਹੋ ਜਾਣ, ਕੋਈ ਆਸਰਾ ਨਾ ਬਚੇ ਬੰਦੇ ਦਾ, ਸਾਖ ਸੰਬੰਧੀ ਵੀ ਭੱਜ ਖਲੋਣ, ਦੁਸ਼ਮਣਾਂ ਦੇ ਨਾਲ ਲੱਗੀ ਹੋਵੇ। ਸੋ ਗੁਰੂ ਪਿਆਰਿਓ ਅੱਤ ਦੀ ਵਿਪਤਾ ਪੈ ਜੇ, ਕੋਈ ਨੇੜੇ ਨਾ ਆਵੇ। ਜੇ ਉਸ ਵੇਲੇ ਬੰਦੇ ਨੂੰ ਪਰਮਾਤਮਾ ਯਾਦ ਆ ਜਾਏ ਸੱਚੇ ਦਿਲੋਂ, ਇੱਕ ਮਨ ਇੱਕ ਚਿੱਤ ਹੋ ਕੇ, ਜਿਵੇਂ ਦ੍ਰੋਪਦੀ ਨੇ ਯਾਦ ਕੀਤਾ ਪਰਮਾਤਮਾ ਨੂੰ ਤੇ ਪਰਮਾਤਮਾ ਨੇ ਉਹਦੀ ਪੱਤ ਰੱਖੀ, ਇਸ ਤਰ੍ਹਾਂ ਇੱਕ ਮਨ ਇੱਕ ਚਿੱਤ ਹੋ ਕੇ ਜੇ ਪਰਮੇਸ਼ਰ ਨੂੰ ਬੰਦਾ ਯਾਦ ਕਰੇ, ਫਿਰ ਪਰਮਾਤਮਾ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਸੋ ਆਓ ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ, ਸੋ ਕੋਸ਼ਿਸ਼ ਕਰਨੀ ਕਿ ਹਰ ਸਵਾਸ ਦੇ ਨਾਲ ਆਪਣਾ ਸਿਮਰਨ ਚੱਲਦਾ ਰਹੇ, ਫਿਰ ਆਪਣੇ ਤੇ ਵੀ ਕਿਰਪਾ ਹੋਏਗੀ ਭਗਤ ਪ੍ਰਹਿਲਾਦ ਵਾਂਗੂ। ਸੋ ਜੇ ਆਪਾਂ ਸਵਾਸ ਸਵਾਸ ਬੰਦਗੀ ਕਰੀਏ ਸੋ ਫਿਰ ਕਿਰਪਾ ਹੋਏਗੀ, ਉੱਦਾਂ ਨਹੀਂ। ਸੋ ਗੁਰੂ ਪਿਆਰਿਓ ਮਿਹਨਤ ਤੋਂ ਬਿਨਾਂ ਕਦੀ ਕੁਝ ਹੱਥ ਨਹੀਂ ਆਉਂਦਾ, ਮਿਹਨਤ ਤੋਂ ਬਿਨਾਂ ਤੇ ਰੋਟੀ ਵੀ ਮੂੰਹ 'ਚ ਨਹੀਂ ਪੈਂਦੀ। ਤੇ ਜੇ ਪ੍ਰਹਿਲਾਦ ਵਾਂਗੂ ਪ੍ਰਮਾਤਮਾ ਦਾ ਪਿਆਰ ਹਾਸਲ ਕਰਨਾ ਤੇ ਫਿਰ ਹਰ ਸਾਹ ਦੇ ਨਾਲ ਬੰਦਗੀ ਕਰਨੀ ਪੈਣੀ, ਤਾਂ ਆਪਾਂ ਭਗਤ ਪ੍ਰਹਿਲਾਦ ਜੀ ਵਾਂਗੂ ਪਰਮਾਤਮਾ ਦਾ ਪਿਆਰ ਲੈ ਸਕਦੇ। ਸੋ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ।